चला चला ਸਿੰਘਾ ਨਾ ਪਹੁੰਚੇ ਇਹ ਪੰਜਾਬ ਰਾਈਸ ਮਿਲਰ ਐਸੋਸੀਏਸ਼ਨ ਦੇ ਨਾਵਾਂ ਵੱਲੋਂ ਭੇਜਿਆ ਆਇਆ ਤੇ ਤਰਸੇਮ ਚੜ੍ਹਨੀ ਜੀ ਆਪਣੇ ਨਾਮ ਦਾ ਇਹਨਾਂ ਦੇ ਕੁਝ ਟੀਮਾਂ ਜਿਹੜੀਆਂ ਦੇ ਪ੍ਰਧਾਨ ਦੇ ਪ੍ਰਧਾਨ ਸਾਡੇ ਨਾਲ ਦਰਵਾਕ ਸਿੰਘ ਜੀ ਲੋਕਲ ਪ੍ਰੈਜ਼ੀਡੈਂਟ ਮਾਸਟਰ ਸਾਹਿਬ ਸਾਡੇ ਜਿਹੜੇ ਚੇਅਰਮੈਨ ਸਾਹਿਬ ਔਰ ਟਰੈਕਟਰ ਸਾਹਿਬ ਔਰ ਸਾਡੇ ਰਿੰਦਰ ਸ਼ਰਮਾ ਜੀ ਸਾਡੇ ਡਿਪਟੀ ਮਿਨਿਸਟਰ ਔਰ ਸਾਰੇ ਸਾਥਕੋ ਦਾਸ ਜੀ ਔਰ ਚਮਨਦਾਰ ਜੀ ਅਮਰਜੀਤ ਬਖਸ਼ੀ ਵਾਲਾ ਤੇ ਆਪਣੇ ਸਾਰੇ ਜਣੇ ਜਿੰਨੇ ਵੀ ਸੱਜਣਾਂ ਨੇ ਉਹਨਾਂ ਨੇ ਦਾਨੇ ਸਦਨਾਂ ਨੇ ਉਹਨਾਂ ਨੇ ਇਕੱਠੇ ਕਰਕੇ ਪੰਜਾਬ ਰਾਈਸਬਰਗ ਐਸੋਸੀਏਸ਼ਨ ਦਾ ਸਲਾਹਾਜੋਗ ਅਪਣਾਦਾ ਜੀ ਆਪਣੇ ਭਰਾਵਾ ਵਾਸਤੇ ਜਿਹੜੇ ਫੀਲਡਰ ਦਾ ਸੱਡੇ ਜਿਹੜੇ ਬੋਲਰ ਡਿਸਟ੍ਰਿਕਟ ਦੇ ਵਿੱਚ ਇਹ ਗੁਰਦਾਸਪੁਰ ਪਠਾਨਕੋਟ ਦੇ ਏਰੀਆ ਵਿੱਚ ਜਾਣਗੇ ਉੱਥੇ ਬਿਲਕੁਲ ਹੀ ਮੈਂ ਖੁਦ ਉੱਥੇ ਜਾ ਕੇ ਆਇਆ ਜੀ ਥੱਲੇ ਥੱਲੇ ਸਾਰੇ ਪਿੰਡਾਂ ਚ ਦੇਲਾ ਬਾਬਾ ਨਾਨਕ ਕਲਾ ਨੌਰ ਸਾਰਾ ਏਰੀਆ ਦੇਖ ਕੇ ਆਇਆ ਬੰਦਾ ਜਾਤਾ ਹੈ ਉੱਥੇ ਨਾ ਸੜਕਾਂ ਬੱਝੀਆਂ ਜੀ ਔਰ ਮਰਦਸ਼ੀਆਂ ਦੇ ਇਨਸਾਨਾਂ ਦੇ ਨਾਲ ਨਾਲ ਰਾਸ਼ਨ ਤਾਂ ਭੇਜ ਜਿਹੇ ਹੈ ਜਿਵੇਂ ਆਹੜ ਵਾਲੇ ਸਮੇਂ ਦੇ ਵਿੱਚ ਮੱਕੀਆਂ ਮਚੜਾਣ ਆਉਣ ਵਾਲੀਆਂ ਉਹਦੇ ਵੀ ਜਿਹੜਾ ਉਹ ਸਾਜ ਸੁਬਾਨ ਸਾਰਾ ਭੇਜ ਰਿਹਾ ਤੇ ਮੋਸਕੀਟੋਰ ਟੈ ताकि ਉਹਨਾਂ ਨੂੰ ਹਰ ਜ਼ਰੂਰਤ ਦੀ ਚੀਜ਼ ਆ ਉਹਨਾਂ ਤੱਕ ਪਹੁੰਚੇ ਔਰ ਉਹਨਾਂ ਨੂੰ ਬਿਮਾਰੀ ਤੋਂ ਵੀ ਬਚਾਇਆ ਜਾਵੇ ਪੁਖਤ ਵੀ ਬਚਾਇਆ ਜਾਵੇ ਔਰ ਖਾਸ ਕਰਕੇ ਜਿਹੜਾ ਇਹਨਾਂ ਦਾ ਅਪਰਾਧ ਹੈਗਾ ਉਹ ਛਲਾਗਾ ਜੋਗ ਹੈ ਕਿ ਉਹਨਾਂ ਨੇ ਮਵੇਸ਼ੀਆਂ ਵਾਰੀ ਵੀ ਸੋਚਿਆ ਕਿਉਂਕਿ ਉਹ ਵੀ ਇੱਕ ਰੂਰਲ ਇਕਨੋਮੀ ਦਾ ਪਾਰਟ ਆ ਇਹਨਾਂ ਨੇ ਕਿਸਾਨਾਂ ਦੇ ਨਾਲ ਨਾਲ ਮਜ਼ਦੂਰਾ ਵਾਸਤੇ ਔਰ ਜਿਹੜੇ ਪਿੰਡਾਂ 'ਚ ਬਹੁਤ ਸਾਰੇ ਬੰਦੇ ਰਹਿੰਦੇ ਆ ਦਸਤਕਾਰ ਰਹਿੰਦੇ ਆ ਉਹਨਾਂ ਬਾਰੇ ਸਾਰਿਆਂ ਬਾਰੇ ਸੋਚ ਕੇ ਉਹਨਾਂ ਸਾਰਿਆਂ ਵਾਸਤੇ ਜਿਹੜਾ ਮੈਨੂੰ ਉਮੀਦ ਹੈ ਕਿ ਇਹ ਉਹਨਾਂ ਨੂੰ ਜਿਹੜੀ ਸਪਲਾਈ ਆ ਹਰ ਬਾਰੇ 2 ਮਹੀਨੇ 1.5 ਮਹੀਨੇ ਵਾਸਤੇ ਉਹਨਾਂ ਦੇ ਪਿੰਡਾਂ ਦੇ ਵਿੱਚ ਅਸੀਂ ਸਾਰੇ ਜਣੇ ਦਾ ਕਿ ਉਹਨਾਂ ਨੂੰ ਦੁਬਾਰਾ ਜਿਹੜਾ ਉਹਨਾਂ ਦੇ ਪਾਰਾ ਤੇ ਖੜੇ ਕਰਨਾ ਬਹੁਤ ਵੱਡਾ ਦੁਖਾਂਤ ਹੈ ਜੀ ਔਰ ਬਹੁਤ ਵੱਡਾ ਉਪਰਾਲਾ ਵੀ ਹੋ ਰਿਹਾ ਔਰ ਪੰਜਾਬੀ ਜਿਹੜੇ ਆ ਗਿਆ ਜਿਹੜੇ ਸਾਨੂੰ ਗੁਰੂਆਂ ਦੀ ਬਖਸ਼ਿਸ਼ ਆ ਇਹ ਚੜ੍ਹਦੀ ਕਲਾ ਇੱਕੋ ਹੀ ਚੀਜ਼ ਹੈ ਜਿਹੜੀ ਸਭ ਤੋਂ ਪੋਜ਼ਿਟਿਵ ਹੈ ਜਿਹੜੀ ਚੜ੍ਹਦੀ ਕਲਾ ਵਾਲੀ ਫੀਲਿੰਗ ਹੈ ਔਰ ਲੋਕਾਂ ਦੇ ਵਿੱਚ ਜਿਹੜੀ ਹਿੰਮਤ ਆ ਲੋਕਾਂ ਦੀ ਬਾਕੀ ਸਾਰਾ ਕੁਝ ਬਰਬਾਦ ਹੋਣ ਦੇ ਬਾਵਜੂਦ ਉਹ ਉਹਨਾਂ ਨੂੰ ਦੁਬਾਰਾ ਜਿਹੜਾ ਹੈਗਾ ਉਹ ਪਾਰਾ ਤੇ ਖੜਾ ਕਰਨਾ ਪਟਿਆਲਾ ਜ਼ਿਲ੍ਹੇ ਦੀ ਗੱਲ ਦੇ ਵਿੱਚ ਡਿਪਟੀ ਕਮਿਸ਼ਨਰ ਆਪਣੇ ਨਾਲ ਆ ਜੀ ਮੈਂ ਕਲੌਰ ਕੱਲ ਮੈਂ ਦੇਵੀਗੜ੍ਹ ਇ ਔਰ ਸਮਾਣਾ ਸੁਤਰਾਣਾ ਇਹ ਸਾਰੇ ਹਲਕੇ ਜਿੱਥੇ ਹੈਗਾ ਆਪਣੇ ਆਪਣੇ ਕੁਝ ਇੱਕ ਪਿੰਡ ਸੀ ਜਿਹੜਾ ਪਾਣੀ ਗਿਆ ਸੀਗਾ ਆਪਣੇ ਅਜੇ ਤੱਕ ਮੈਂ ਕਹੂੰਗਾ ਕਿ ਬਚਾ ਹੈਗਾ ਲੇਕਿਨ ਫਸਲ ਆਪਣੇ ਵੀ 1000 ਏਕੜ ਖਰਾਬ ਹੋਈ ਹੈ ਜਿਹਦੇ ਘੱਗਰ ਦੀ ਜਿਹੜੀ ਬੈਠਾ ਘੱਗਰ ਦੇ ਨਾਲ ਲੱਗਦੇ ਜਿਹੜੇ ਖੇਤ ਹੈਗੇ ਉਹਨਾਂ ਤੇ ਪਾਣੀ ਉਪਰੋਂ ਦੀ ਲੰਘਿਆ ਹੁਣ ਛੋੜਨਾ ਨਹੀਂ ਹੋਣਾ ਉੱਥੇ ਬੰਦਾ ਉਹਦੀ ਫਸਲ ਨਹੀਂ ਹੋਣੀ ਉਸ ਤੇ ਫਸਲ ਦਾ ਨੁਕਸਾਨ ਬਹੁਤ ਹੈ ਲੇਕਿਨ ਜਿਹੜੀ ਜਾਨੀ ਨੁਕਸਾਨ ਤੋਂ ਬਚਤ ਹੈ ਮਾਲੀ ਨੁਕਸਾਨ ਇੱਥੇ ਵੀ ਹੈਗਾ ਬਾਤ ਜਿਸ ਤਰ੍ਹਾਂ ਬਾਰਡਰ ਦੇ ਵਿੱਚ ਤਾਂ ਕੁਝ ਵੀ ਨਹੀਂ ਬਚਿਆ ਨਾ ਜਿੰਨਾ ਸੜਕ ਬਚੀ ਨਾ ਕੋਈ ਆਪਣਾ ਪੁਲ ਬਚੇ ਨਾ ਹੀ ਉੱਥੇ ਜਿਹੜਾ ਹੈਗਾ ਸਾਡੇ ਬਿਜਲੀ ਦੇ ਖੰਭੇ ਬਚੇ ਨਾ ਖੇਤ ਬਚਿਆ ਨਾ ਉੱਥੇ ਕੱਲਾ ਫਸਲ ਦਾ ਨੁਕਸਾਨ ਨਹੀਂ ਹੋਇਆ ਇੱਥੇ ਮੈਂ ਕਹੂੰਗਾ ਜ਼ਿਆਦਾ ਫਸਲ ਦਾ ਨੁਕਸਾਨ ਹੋਇਆ ਉੱਥੇ ਤਾਂ ਖੇਤ ਹੀ ਨਹੀਂ ਬਚਿਆ ਉੱਥੇ ਤਾਂ ਘਰ ਵੀ ਨਹੀਂ ਬਚਿਆ ਜੀ ਮਸ਼ੀਨਰੀ ਵੀ ਖਰਾਬ ਹੋ ਗਈ ਸੋ ਉਹ ਜਿਹੜਾ ਡੈਮੇਜ ਹੈ ਉਹ ਦੇਖੋ ਇਹਦੇ ਇਸੇ ਕਰਕੇ ਜਿਹੜਾ ਪਟਿਆਲੇ ਦੇ ਵਿੱਚ ਵੀ ਵਹਾੜਾ ਬਲੇ ਹਾਲਾਤ ਹੈਗੇ ਲੇਕਿਨ ਪਟਿਆਲੇ ਦੇ ਤੋਂ ਮਦਦ ਲੋਕ ਵੀ ਇਕੱਠੀ ਕਰਕੇ ਉੱਥੇ ਭੇਜ ਰਿਹਾ ਇਹ ਹਿੰਮਤਾਂ ਜੀ ਪੰਜਾਬੀ ਆ ਜਦੋਂ ਦਾਅ ਦੇਣੀ ਬਣਦੀ ਆ ਹੋਰ ਵੀ ਜਿਹੜੇ ਸਾਰੇ ਜਿਹੜੇ ਜ਼ਿਲ੍ਹੇ ਜਿੱਥੇ ਆਪਣੇ ਵੀ ਉਹਨਾਂ ਦੀਆਂ ਫਸਲਾਂ ਡੁੱਬੀਆਂ ਹੋਈਆਂ ਲੇਕਿਨ ਘਰ ਬਚਿਆ ਹੋਇਆ ਉਹ ਮਦਦ ਭੇਜ ਰਿਹਾ